ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ, ਤੁਸੀਂ ਦੇਖ ਰਹੇ ਹੋ Punjab Day News channel. ਅੱਜ Punjab Day News channel ਦੀ ਟੀਮ ਪਿੰਡ ਸਲੌਦੀ ਸਿੰਘਾਂ ਦੇ ਵਿਖੇ ਉਸ ਲੋੜਵੰਦ ਪਰਿਵਾਰ ਦੇ ਘਰ ਪਹੁੰਚੀ ਹੈ ਜੋ ਬਾਰਿਸ਼ਾਂ ਦੇ ਕਾਰਨ ਇਹਨਾਂ ਦੀ ਮਕਾਨ ਦੀ ਕਾਫੀ ਖਸਤਾ ਹਾਲਤ ਹੋ ਗਈ ਸੀ। ਸੋ ਇਸ ਕਰਕੇ ਇਹ ਮਕਾਨ ਦੀ ਜਿਹੜੀ ਫਰਿਆਦ ਸੀਗੀ, ਗੁਰੂ ਸਾਹਿਬ ਅੱਗੇ ਬੇਨਤੀ ਕਰਕੇ ਰੱਖੀ ਹੈ ਕਿ ਇਹ ਮਕਾਨ ਨਵਾਂ ਬਣਾਇਆ ਜਾਵੇ। ਸੋ ਅੱਜ ਸੰਗਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਸਲੌਦੀ ਸਿੰਘਾਂ ਦੀ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਔਰ ਪੂਰੀ ਟੀਮ ਪਿੰਡ ਦੀ, ਹਰ ਇੱਥੋਂ ਦੇ ਸਾਡੇ ਵਸਨੀਕ ਜਿਹੜੇ ਮਕਾਨ ਹੈ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਤਕਰੀਬਨ ਇਹ ਸੱਤਵਾਂ ਮਕਾਨ ਅਸੀਂ ਇੱਥੇ ਸ਼ੁਰੂ ਕਰਨ ਲੱਗੇ ਹਾਂ, ਜਿਹੜੀ ਸਤਿਗੁਰਾਂ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਮਕਾਨ ਬਣਾਉਣ ਦੀ, ਲੋੜਵੰਦਾਂ ਦੇ ਮਕਾਨ ਬਣਾਉਣ ਦੀ ਜਿਹੜੀ ਇਹ ਸੇਵਾ ਚੱਲ ਰਹੀ ਹੈ। ਤਿੰਨ ਮਕਾਨਾਂ ਦੀ ਸੇਵਾ ਰਹਾਉਣ ਚੱਲ ਰਹੀ ਹੈ। ਤਕਰੀਬਨ ਸਲੌਦੀ ਦੇ ਵਿੱਚ ਪਹਿਲਾਂ ਵੀ ਮਕਾਨ ਬਣਾ ਚੁੱਕਿਆ, ਦੋ ਮਕਾਨਾਂ ਦੀ ਹਾਲੇ ਹੋਰ ਸੇਵਾ ਚੱਲਣੀ ਹੈ, ਇੱਕ ਮਾਜਰੇ ਮਕਾਨ ਬਣਾਇਆ। ਔਰ ਮੈਂ ਤੁਹਾਨੂੰ ਹੋਰ ਵੀ ਯਾਦਗਾਰ ਇੱਕ ਗੱਲ ਦੱਸ ਦਵਾਂ ਕਿ ਗੁਰੂ ਅਰਜਨ ਦੇਵ ਜੀ ਧਰਮ ਦਾ ਟਰਸਟ ਸਲੌਦੀ ਵੱਲੋਂ ਯੂਪੀ ਦੇ ਵਿੱਚ ਇੱਕ ਭੈਣ ਨੂੰ ਦੋ ਵਿਸਵੇ ਦੀ ਜਗ੍ਹਾ ਲੈ ਕੇ ਵੀ ਦਿੱਤੀ ਗਈ ਹੈ, ਜਿਹੜਾ ਉਹਦਾ ਕਾਗਜ਼ੀ ਪੱਤਰਾਂ ਦਾ ਖਰਚਾ ਸੀ ਉਹ ਸਾਰਾ ਟਰਸਟ ਵੱਲੋਂ ਕੀਤਾ ਗਿਆ। ਸੋ ਅੱਜ ਅਸੀਂ ਮਕਾਨ ਬਣਾਉਣ ਦੇ ਵਿੱਚ ਸੇਵਾ ਕੀਤੀ ਹੈ, ਅਰਦਾਸ ਬੇਨਤੀ ਕੀਤੀ ਹੈ, ਸਤਿਗੁਰਾਂ ਨੇ ਕਿਰਪਾ ਕਰਕੇ ਤੁਹਾਨੂੰ ਉਹ ਵੀ ਤਸਵੀਰਾਂ ਦਿਖਾਣਾ ਵੀ ਜਿਹੜਾ ਮਕਾਨ ਆ ਬੜਾ ਖਸਤਾ ਹਾਲਤ ਵਿੱਚ ਸੀਗਾ। ਇਸ ਮਕਾਨ ਦੀ ਜੇ ਦੇਖਿਆ ਜਾਵੇ, ਮਿੱਟੀ ਦੇ ਵਿੱਚ ਬਣਿਆ ਮਕਾਨ ਹੈ ਇਹ, ਔਰ ਸੇਵਾਦਾਰ ਵੀ ਹੁਣ ਲੱਗੇ ਹੋਏ ਨੇ। ਸੋ ਮੇਰੇ ਨਾਲ ਕਸ਼ਮੀਰ ਸਿੰਘ ਜੀ, ਔਰ ਮੈਂ ਸੰਗਤਾਂ ਨੂੰ ਵੀ ਅਪੀਲ ਵੀ ਕਰਾਂਗੇ ਕਿ ਇਹੋ ਜਿਹੇ ਕਾਰਜਾਂ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸੇ ਪਾਉਣ ਦੀ ਕਿਰਪਾਲਤਾ ਕਰੋ। ਮੇਰੇ ਨਾਲ ਸਰਦਾਰ ਕਸ਼ਮੀਰ ਸਿੰਘ ਜੀ ਨੇ। ਕਸ਼ਮੀਰ ਸਿੰਘ ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਸੱਤਵਾਂ ਮਕਾਨ ਸ਼ੁਰੂ ਹੋਣ ਲੱਗਿਆ ਦੋਵੇਂ ਸੰਸਥਾਵਾਂ ਵੱਲੋਂ, ਔਰ ਸੰਗਤਾਂ ਨੂੰ ਆਪਾਂ ਅਪੀਲ ਕਰੀਏ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜਿੱਦਾਂ ਆਪ ਸਭ ਨੂੰ ਪਤਾ ਆ ਕਿ ਜਿਹੜਾ ਇਸ ਵਕਤ ਇਹ ਸਿਲਸਿਲਾ ਚੱਲ ਰਿਹਾ ਆ, ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਵੱਲੋਂ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਸਿੰਘਾਂ ਦੀ ਸਲੌਦੀ ਵੱਲੋਂ ਗਰੀਬ ਗੁਰਬਿਆਂ ਦੇ ਹੱਕ ਦੇ ਵਿੱਚ ਖੜਨ ਲਈ ਤੇ ਉਹਨਾਂ ਦੇ ਜਿਹੜੇ ਘਰ ਦੇ ਹੁਣ ਜਿਹੜੇ ਇੰਨੇ ਮੀਂਹ ਪਏ ਨੇ, ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਦੱਸ ਦਵਾਂ, ਜਿਹੜੇ ਇਸ ਵਾਰੀ ਮੀਂਹ ਪਏ ਨੇ ਬਹੁਤ ਜ਼ਿਆਦਾ ਤਗੜੇ ਮੀਂਹ ਪੈਣ ਕਰਕੇ ਘਰਾਂ ਦੀਆਂ ਹਾਲਤਾਂ ਬਹੁਤ ਜ਼ਿਆਦਾ ਦੀਆਂ ਖਸਤਾ ਹੋ ਚੁੱਕੀਆਂ ਸੀ, ਕਦੇ ਵੀ ਉਹ ਘਰ ਡਿੱਗ ਸਕਦੇ ਸੀਗੇ। ਇਸ ਘਰ ਦੀ ਵੀ ਹਾਲਤ ਬਹੁਤ ਖਸਤਾ ਆ ਤੇ ਛੱਤ ਕਦੇ ਵੀ ਡਿੱਗ ਸਕਦੀ ਆ। ਸਿਰਫ ਇਹਨਾਂ ਦੀ ਆਪਾਂ ਛੱਤਾਂ ਬਦਲ ਕੇ ਇਹਨਾਂ ਨੂੰ ਵਧੀਆ ਇੱਕ ਲੈਂਟਰ ਪਾ ਕੇ ਦੇ ਦੇਣਾ ਆ। ਬਾਕੀ ਧੰਨਵਾਦ ਕਰਦਾ ਮੈਂ ਸਭ ਤੋਂ ਵੱਧ ਸ਼੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਸਿੰਘਾਂ ਦੀ ਸਲੌਦੀ ਦਾ, ਕਿਉਂਕਿ ਸਲੌਦੀ ਪਿੰਡ ਵਿੱਚ ਆਪਾਂ ਖੜੇ ਆ। ਜਿਹੜੀ ਵੀ ਇਹਦੀ ਕਮਾਂਡ ਹੈ ਸਾਡੇ ਸਿੰਘ ਸਾਹਿਬ ਜੀ ਵੱਲੋਂ ਕੀਤੀ ਜਾਂਦੀ ਹੈ। ਹਰ ਮੈਦਾਨ ਫਤਿਹ ਸੇਵਾ ਦਲ ਰਲ ਕੇ ਸਾਂਝੇ ਉਪਰਾਲੇ ਇਹ ਕਾਰਜ ਪਿੰਡ ਰਹਾਉਣ ਤੋਂ ਤੇ ਮਾਜਰੇ ਤੋਂ ਅੱਜ ਸਲੌਦੀ ਪਿੰਡ ਵਿੱਚ ਇਹ ਕਾਰਜ ਸ਼ੁਰੂ ਹੋਇਆ ਆ। ਤੇ ਧੰਨਵਾਦ ਕਰਦੇ ਆ ਪਿੰਡ ਦੇ ਮੋਤਬਰ ਜਿੰਨੇ ਵੀ ਹੋਰ ਇੱਥੇ ਨੌਜਵਾਨ ਵੀਰ, ਸਾਰੇ ਸੱਜਣ, ਜਿਨ੍ਹਾਂ ਵੱਲੋਂ ਇਹ ਦਸਵੰਧ ਦੇ ਕੇ ਕਾਰਜ ਨੂੰ ਆਰੰਭਣ ਦੀ ਜਿਹੜੀ ਸੇਵਾ ਆ ਉਹ ਸ਼ੁਰੂ ਹੋਈ ਹੈ। ਸੋ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਜਿੰਨੇ ਜੋਗੇ ਵੀ ਹੈਗੇ ਹੋ, ਕੋਈ ਸੀਮੈਂਟ ਦੇ ਸਕਦਾ ਆ, ਕੋਈ ਰੇਤਾ ਦੇ ਸਕਦਾ ਆ, ਕੋਈ ਬਜਰੀ ਦੇ ਸਕਦਾ ਆ, ਕੋਈ ਸਰੀਆ ਦੇ ਸਕਦਾ ਆ, ਕੋਈ ਦਿਹਾੜੀਆਂ ਦੇ ਸਕਦਾ ਆ, ਕਿਉਂਕਿ ਸੇਵਾ ਦੇ ਵਿੱਚ ਹਰ ਪ੍ਰਕਾਰ ਦੀ ਸਾਨੂੰ ਸਹਾਇਤਾ ਦੀ ਜ਼ਰੂਰਤ ਹੈ। ਸਰਬੱਤ ਸੰਗਤਾਂ ਦੇ ਅੱਗੇ ਹੀ ਅਸੀਂ ਬੇਨਤੀ ਕਰ ਸਕਦੇ ਹਾਂ, ਕਿਉਂਕਿ ਹੁਣ ਆਪਾਂ ਨੂੰ ਆਪਣੇ ਹੀ ਪਿਆਰਿਆਂ ਨੂੰ ਸਾਂਭਣ ਦੀ ਲੋੜ ਹੈ। ਦੇਖੋ ਕਿਤੇ ਤੁਹਾਡੇ ਘਰ ਦੇ ਨੇੜੇ ਤੇੜੇ ਕੋਈ ਅਜਿਹਾ ਕੋਈ ਘਰ ਹੈ ਵੀ ਜਿਹੜਾ ਬਹੁਤ ਜ਼ਿਆਦਾ ਲੋੜਵੰਦ ਹੈ, ਤਾਂ ਆਪਾਂ ਸਾਰੇ ਜਣੇ ਰਲ ਮਿਲ ਕੇ ਇਕੱਠੇ ਹੋ ਕੇ ਜਿਹੜਾ ਇਹ ਘਰ ਦਾ ਉਹਨਾਂ ਦੇ ਕਾਰਜ ਹੈ ਇਹ ਆਰੰਭੀਏ। ਤੇ ਬਾਅਦ ਵਿੱਚ ਵੀ ਕੋਈ ਅਜਿਹੀ ਗੱਲਬਾਤ ਹੋ ਜਾਂਦੀ ਹੈ ਤਾਂ ਫਿਰ ਵੀ ਆਪਾਂ ਇਕੱਠੇ ਹੋਵਾਂਗੇ, ਪਰ ਕੋਈ ਵੀ ਹਾਦਸਾ ਹੋਣ ਤੋਂ ਪਹਿਲਾਂ ਹੀ ਅਗਰ ਆਪਾਂ ਇਸ ਦੀ ਸੰਭਾਲ ਕਰ ਲਈਏ ਤਾਂ ਬਹੁਤ ਚੜ੍ਹਦੀ ਕਲਾ ਵਾਲੀ ਗੱਲ ਹੋਊਗੀ। ਤੇ ਬਾਕੀ ਖਾਲਸਾ ਜੀ ਦੱਸਣਗੇ।
ਸੋ ਇਹ ਮਕਾਨ ਦੀ ਹੁਣ ਸ਼ੁਰੂਆਤ ਹੋ ਗਈ ਅਰਦਾਸ ਬੇਨਤੀ ਕਰਕੇ। ਮੇਰੇ ਨਾਲ ਕਿਸ਼ਨ ਸਿੰਘ ਜੀ ਵੀ ਨੇ ਮੌਜੂਦ, ਵੀਰ ਜੀ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹੇ ਹਾਲਾਤ ਸੀਗੇ ਘਰ ਦੇ? ਕਿਉਂਕਿ ਅਸੀਂ ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਦੇ ਹਾਂ, ਕਈ ਵਾਰ ਕਿੰਤੂ ਪਰੰਤੂ ਹੋਣ ਲੱਗ ਜਾਂਦਾ।
ਇਹ ਲੇਬਰ ਕਰਦੇ ਨੇ ਵਿਚਾਰੇ, ਮਜ਼ਦੂਰੀ ਕਰਦੇ ਨੇ, ਬੱਚੇ ਦੋਏ ਹਜੇ ਪੜ੍ਹਾਈ ਕਰਕੇ ਹਟੇ ਨੇ, ਕੋਈ ਸਹਾਇਤਾ ਹੈ ਨਹੀਂ ਸੀ ਹੋਰ। ਇਸ ਕਰਕੇ ਆਹ ਤੁਸੀਂ ਬਹੁਤ ਵਧੀਆ ਉਪਰਾਲਾ, ਬਹੁਤ ਤੁਹਾਡਾ ਧੰਨਵਾਦ ਹੈ ਜਿਹੜੀ ਮਤਲਬ ਕਿ ਸੰਗਤ ਵੱਲੋਂ ਤੇ ਤੁਸੀਂ ਕਰ ਰਹੇ ਹੋ। ਹੋਰ ਵੀ ਮਤਲਬ ਕਿ ਸੰਗਤ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਕਿੰਨਾ ਵੀ ਮਤਲਬ ਕਿ ਮਦਦ ਕਰ ਸਕੇ ਗਰੀਬ ਦੀ, ਥੋੜ੍ਹੀ ਥੋੜ੍ਹੀ, ਬਹੁਤੀ ਤੋਂ ਬਹੁਤੀ ਜਿੰਨੇ ਕਾ, ਕਿਉਂ ਕਈ ਬਹੁਤ ਤਗੜੇ ਚੰਗੇ ਘਰਾਂ ਵਾਲੇ ਨੇ, ਚੰਗੇ ਗੁੰਜਾਇਸ਼ ਵਾਲੇ ਨੇ, ਪਰ ਇਹ ਗਰੀਬ ਦੀ ਮਦਦ ਹੋ ਜਾਵੇ, ਇਹ ਅਹਿਸਾਨ ਨਹੀਂ ਭੁਲਾਇਆ ਜਾ ਸਕਦਾ।
ਤੇ ਕਿੰਨਾ ਕੁ ਚਿਰ ਹੋ ਗਿਆ ਤੁਹਾਡੇ ਘਰ ਇਹਨਾਂ ਦਾ ਸਮਾਨ ਟਿਕੇ ਹੋਏ ਨੂੰ ਵੀ?
ਮੇਰੇ ਕੋਲ ਜੀ ਹੁਣ ਮੀਂਹ ਤੋਂ ਪਹਿਲਾਂ ਦੇ 3 ਮਹੀਨੇ ਹੋ ਗਏ ਤਕਰੀਬਨ। ਜਦੋਂ ਮੀਂਹ ਸ਼ੁਰੂ ਹੋਇਆ, ਬਾਰਿਸ਼ ਸ਼ੁਰੂ ਹੋਈ ਹੈ, ਬਰਸਾਤ ਹਾਂਜੀ, ਮਕਾਨ ਛੱਡਿਆਂ ਨੂੰ 3 ਮਹੀਨੇ ਹੋ ਗਏ।
3 ਮਹੀਨੇ ਹੋ ਗਏ ਇਹਨਾਂ ਨੂੰ ਮਕਾਨ ਛੱਡਿਆਂ ਨੂੰ?
ਮੇਰੇ ਕੋਲੇ ਸਮਾਨ ਪਿਆ, ਮੇਰੇ ਕੋਲ ਰਿਹਾਇਸ਼ ਕੀਤੀ ਸੀ, ਇੱਦਾਂ ਹੀ ਬੈਠੇ ਨੇ। ਬਸ ਇਹੀ ਸੰਗਤ ਵੱਲੇ ਇਹੀ ਬੇਨਤੀ ਇਹਨਾਂ ਦੀ ਵੀ ਇਹਨਾਂ 'ਚ ਸਾਡੀ ਗੁੰਜਾਇਸ਼ ਹੈ ਨਹੀਂ ਤੇ ਵੀ ਕੋਈ ਨਾ ਕੋਈ ਸਾਡੀ ਮਦਦ ਕੀਤੀ ਜਾਵੇ। ਬਸ ਫਿਰ ਤੁਸੀਂ ਹੁਣ ਆ ਗਏ ਹੋ ਤੇ ਮਤਲਬ ਕਿ ਕਿਰਪਾ ਮਹਾਰਾਜ ਦੀ, ਸਤ ਸੰਗਤ ਉੱਤੇ ਕੋਈ ਹੈ ਨਹੀਂ, ਠੀਕ ਹੈ ਨਾ।
ਭਾਈ ਸਾਹਿਬ ਨੇ ਕਿਹਾ ਕਿ ਸਤ ਸੰਗਤ, ਸੰਗਤ ਦੇ ਸਹਿਯੋਗ ਨਾਲ ਜਿਹੜਾ ਕਾਰਜ ਹੋ ਜਾਵੇ, ਉਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਫਤਿਹ ਹੋ ਜਾਂਦਾ ਹੈ।
ਫਤਿਹ ਹੀ ਆ ਜੀ, ਫਤਿਹ ਹੀ ਆ।
ਸੋ ਇਸ ਕਰਕੇ ਅਸੀਂ ਉਹਨਾਂ ਨੌਜਵਾਨ ਵੀਰਾਂ ਨੂੰ ਵੀ ਬੇਨਤੀ ਕਰਾਂਗੇ, ਜਿਹੜੇ ਦਾਨੀ ਸੱਜਣ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਇਸ ਘਰ ਦੇ ਵਾਸਤੇ ਸੀਮਿੰਟ, ਰੇਤਾ, ਬਜਰੀ ਔਰ ਜੋ ਵੀ ਘਰੇਲੂ ਸਮਾਨ ਦੀ ਲੋੜ ਹੁੰਦੀ ਹੈ, ਸੋ ਉਹ ਜਿਨ੍ਹਾਂ ਨੇ ਭੇਜਣਾ ਤੁਹਾਨੂੰ, ਉਹਨਾਂ ਦੇ ਨੰਬਰ, ਇਹਨਾਂ ਦੇ ਘਰਦਿਆਂ ਦੇ ਨੰਬਰ ਅਸੀਂ ਚਲਾਵਾਂਗੇ।
ਹਾਂਜੀ।
ਕਿਉਂਕਿ ਜਿਹੜੀ ਵੀ ਕੋਈ ਵੀ ਡੋਨੇਸ਼ਨ ਆ, ਉਹ ਸਿੱਧੀ ਤੁਸੀਂ ਇਸ ਘਰ ਦੇ ਵਿੱਚ ਆ ਕੇ ਦੇ ਸਕਦੇ ਹੋ। ਕਿਸੇ ਨੂੰ ਵੀ, ਸਾਡੇ ਨੁਮਾਇੰਦੇ ਨੂੰ ਵੀ ਦੇਣ ਦੀ ਲੋੜ ਨਹੀਂ, ਕਿਉਂਕਿ ਜਿਹੜੀ ਮਾਇਆ ਉਹ ਸਹੀ ਜਗ੍ਹਾ ਤੇ ਉੱਪਰ ਲੱਗਦੀ ਹੈ। ਕਿਉਂਕਿ ਗੁਰੂ ਅਰਜਨ ਦੇਵ ਜੀ ਧਰਮਚਾਰ ਟਰੱਸਟ ਵੱਲੋਂ ਨਗਰ ਦੇ ਵਿੱਚ ਪਹਿਲਾਂ ਵੀ ਇੱਕ ਲੈਂਟਰ ਪਾਇਆ ਸੀ, ਦੋ, ਅੱਜ ਦੂਜਾ ਮਕਾਨ ਹੈ, ਇਹ ਸ਼ੁਰੂ ਹੋਇਆ ਸਲੌਦੀ ਦੇ ਵਿੱਚ। ਤੀਜੇ ਦੀ ਵੀ ਅਸੀਂ ਜ਼ਰੂਰ ਛੇਤੀ ਹੀ ਆਰੰਭਤਾ ਕਰਨ ਲੱਗੇ ਹਾਂ, ਉਹਨਾਂ ਦੀ ਵੀ ਅਸੀਂ ਵੀਡੀਓ ਕਰੀ ਹੈ, ਕਿਉਂਕਿ ਮਕਾਨ ਬੜੀ ਖਸਤਾ ਹਾਲਤ ਵਿੱਚ ਹੈ। ਅਸੀਂ ਦਿਖਾਵਾਂਗੇ ਤਸਵੀਰਾਂ ਵੀ ਕੱਚੀ ਮਿੱਟੀ ਦੇ ਵਿੱਚ ਮਕਾਨ
35 ਸਾਲ ਪੁਰਾਣਾ ਜੀ, ਗਾਰੇ 'ਚ ਚਣਾਈ ਕੀਤੀ ਹੋਈ ਆ।
ਇਹ ਗਾਰੇ ਵਿੱਚ ਚਣਾਈ ਕੀਤੀ ਹੋਈ ਹੈ। ਮੇਰੇ ਨਾਲ ਬਾਬਾ ਜੀ ਚਰਨ ਸਿੰਘ ਜੀ ਮੌਜੂਦ ਨੇ। ਸੋ ਬਾਬਾ ਜੀ, ਆਪਾਂ ਮਕਾਨ ਸ਼ੁਰੂ ਕੀਤਾ ਦੂਸਰਾ, ਤੁਸੀਂ ਵੀ ਆਪਾਂ ਲੋੜਵੰਦਾਂ ਦੀ ਸੇਵਾ ਕਰਦੇ ਆ, ਕੁੜੀਆਂ ਦੇ ਵਿਆਹ ਵੀ ਕਰਦੇ ਆ। ਜਿੱਥੇ ਅੱਜ ਲੋੜ ਹੈ ਵੀ ਗਰੀਬਾਂ ਦੀ ਬਾਂਹ ਫੜਨ ਦੀ, ਆਪਾਂ ਕੀ ਕਹਿਣਾ ਚਾਹੁੰਦੇ ਵੀ ਇਹ ਜੋ ਪਰਿਵਾਰਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ?
ਦੇਖੋ ਜੀ, ਇਹ ਲੋੜ ਅਨੁਸਾਰ ਪਰਿਵਾਰ ਹੈ ਇਹਦੀ, ਜਿਹੜੀ ਇਹ ਸੰਗਤ ਸੇਵਾ ਕਰ ਰਹੀ ਆ। ਪਹਿਲਾਂ ਰਹਾਉਣ ਵੀ ਦੋ ਤਿੰਨ ਮਕਾਨਾਂ ਦੀ ਸੇਵਾ ਹੋਈ ਆ ਤੇ ਇਹ ਬਹੁਤ ਵੱਡਾ ਉਪਰਾਲਾ। ਅਸੀਂ NRI ਵੀਰਾਂ ਨੂੰ, ਨਗਰ ਦੇ ਵੀਰਾਂ ਨੂੰ, ਸਾਰਿਆਂ ਨੂੰ, ਜਿੰਨਾ ਵੀ ਇਹਦੇ ਵਿੱਚ ਸਹਿਯੋਗ ਦੇ ਹੁੰਦਾ, ਉਹ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਤੇ ਕਿਤੋਂ ਵੀ ਕੋਈ ਵੀ ਰਸਦ, ਸੀਮੈਂਟ, ਸਰੀਆ, ਇੱਟ ਆਪਣੀ ਸਿੱਧੀ ਇਸ ਪਰਿਵਾਰ ਨੂੰ ਭੇਜ ਕੇ ਇਹਨਾਂ ਦੀ ਸਹਾਇਤਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਨਗਰ ਵਿਕਾਸ ਕਲੱਬ ਦੇ ਪ੍ਰਧਾਨ ਕ੍ਰਿਸ਼ਨ ਲਾਲ ਜੀ ਮੌਜੂਦ ਨੇ। ਉਹਨਾਂ ਵੱਲੋਂ ਵੀ ਇਸ ਮਕਾਨ ਦਾ ਮੁਆਇਨਾ ਕੀਤਾ ਗਿਆ ਸੀ। ਦੇਖਿਆ ਜਾਂਦਾ ਵੀ ਇਹ ਮਕਾਨ ਵਾਕਈ ਹੀ ਖਸਤਾ ਹਾਲਤ ਹੈ, ਲੋੜਵੰਦ ਪਰਿਵਾਰ ਹੈ। ਕਈ ਕਿੰਤੂ ਪਰੰਤੂ ਕਰਦੇ ਨੇ ਕਿ ਲੋੜ ਨਹੀਂ ਹੈ, ਪਰ ਜਿਹੜੀ ਲੋੜ ਹੈ, ਜਿਹਨੂੰ ਲੋੜ ਹੈ ਉਹੀ ਰੋਂਦਾ ਹੈ। ਸੋ ਇਸ ਕਰਕੇ ਸਾਡੇ ਨਾਲ ਕ੍ਰਿਸ਼ਨ ਲਾਲ ਜੀ, ਕੀ ਸੇਵਾ, ਕੀ ਸਤਿਗੁਰੂ ਜੀ ਕਿਰਪਾ ਕੀਤੀ, ਅੱਜ ਮਕਾਨ ਸ਼ੁਰੂ ਹੋ ਗਿਆ। ਆਪਾਂ ਰਲ ਮਿਲ ਕੇ ਮਕਾਨ ਬਣਾਉਣਾ ਹੈ। ਸੰਗਤ ਨੂੰ ਅਪੀਲ ਵੀ ਕਰਨੀ ਆ, ਆਪਾਂ ਵੀ ਸਹਿਯੋਗ ਦੇਣਾ ਵੱਧ ਤੋਂ ਵੱਧ। ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਭੈਣ ਨੂੰ ਬੁਲਾਇਆ ਕਿੱਥੇ?
ਜਿਵੇਂ ਕਿ ਅਸੀਂ ਕੁਝ ਦਿਨ ਪਹਿਲਾਂ ਵੀਡੀਓ ਪਾਈ ਸੀ ਇਸੇ ਮਕਾਨ ਦੀ।
ਉਹ ਯਾਰ ਪਹਿਲਾਂ ਬੁਲਾ ਦੋ ਉਰੇ।
ਇਹ ਪਰਿਵਾਰ ਕਾਫੀ ਜ਼ਿਆਦਾ ਗਰੀਬ ਆ, ਲੋੜਵੰਦ ਆ। ਸੋ ਅਸੀਂ ਸਾਰਿਆਂ ਨਾਲ ਗੱਲਬਾਤ ਕੀਤੀ ਰਲ ਮਿਲ ਕੇ ਸੰਗਤ ਦੇ ਸਹਿਯੋਗ ਨਾਲ। ਚਲੋ ਅੱਜ ਇਹਦੀ ਢਾਹ ਢੁਆਈ ਆ ਜਿਹੜੀ ਸ਼ੁਰੂ ਹੋ ਗਈ ਆ। ਸੋ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਆ ਜੀ, ਬਹੁਤ ਸਾਰੇ ਬੰਦੇ ਐਵੇਂ ਦੇ ਹੁੰਦੇ ਨੇ ਵੀ ਜੇ ਕਿਸੇ ਦਾ ਕੋਈ ਕੰਮ ਹੁੰਦਾ ਏ ਤਾਂ ਉਹਨੂੰ ਰੋਕਣ ਵਾਸਤੇ ਜਾਂ ਉਹਦੇ ਵਿੱਚ ਸ਼ਰਾਰਤੀ ਅਨਸਰ ਹੁੰਦੇ ਨੇ, ਕੁਛ ਨਾ ਕੁਛ ਪ੍ਰੋਬਲਮ ਕ੍ਰੀਏਟ ਕਰ ਦਿੰਦੇ ਨੇ ਜੀ, ਇਹਨਾਂ ਨੂੰ ਲੋੜ ਨਹੀਂ ਹੈ ਜਾਂ ਇਹ ਨਹੀਂ ਹੈ। ਕਿਉਂਕਿ ਅਸੀਂ ਸਾਰੀ ਸੰਗਤ ਦੇ ਨਾਲ ਇੱਕ ਮੁਆਇਨਾ ਕਰਦੇ ਹਾਂ, ਆ ਕੇ ਦੇਖਦੇ ਹਾਂ ਮੌਕੇ ਤੇ, ਕਿਉਂਕਿ ਜਦ ਪਤਾ ਲੱਗਦਾ ਕਿ ਵੀ ਹਾਂ ਵਾਕਈ ਇਹ ਪਰਿਵਾਰ ਲੋੜਵੰਦ ਹੈ। ਸੋ ਇਹਦੇ ਨਾਲ ਨਾਲ ਜਿੰਨੀ ਵੀ ਸੰਗਤ ਆ ਸਾਰਿਆਂ ਨੂੰ ਅਸੀਂ ਇੱਕ ਮੈਸੇਜ ਦਿੰਦੇ ਆ ਜੀ, ਬੇਨਤੀ ਵੀ ਕਰਦੇ ਆ ਵੀ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਆ ਕੇ ਮਿਲਿਆ ਜਾਵੇ, ਉਹਨਾਂ ਨਾਲ ਸੰਪਰਕ ਕੀਤਾ ਜਾਵੇ। ਜਿਵੇਂ ਕਿ ਲੋੜ ਹੈਗੀ ਆ, ਉਹ ਲੋੜ ਦੇ ਮੁਤਾਬਕ ਉਹਨਾਂ ਦੀ ਲੋੜ ਆ ਜਿਹੜੀ ਉਹ ਪੂਰੀ ਕੀਤੀ ਜਾਵੇ। ਸੋ ਜਿਹਨੇ ਵੀ ਜੋ ਵੀ ਸੇਵਾ ਕਰਨੀ ਆ ਸੋ ਪਰਿਵਾਰ ਨੂੰ ਸਿੱਧਾ ਆ ਕੇ ਮਿਲੇ ਜੀ, ਪਰਿਵਾਰ ਨੂੰ ਸਿੱਧਾ ਮਿਲ ਕੇ ਜੋ ਵੀ ਸੇਵਾ ਕਰਨੀ ਚਾਹੁੰਦਾ ਉਹ ਕਰ ਸਕਦਾ। ਸੋ ਅਸੀਂ ਵੀ
ਇੱਧਰ ਹੈ ਇਟਣਾ।
ਨਗਰ ਵਿਕਾਸ ਐਂਡ ਸੋਸ਼ਲ ਵੈਲਫੇਅਰ ਕਲੱਬ ਦੇ ਥਰੂ ਜਿੰਨੀ ਵੀ ਬਣਦੀ ਸੰਗਤ ਵੱਲੋਂ ਸੇਵਾ ਹੋਊਗੀ ਉਹ ਅਸੀਂ ਜ਼ਰੂਰ ਪਹੁੰਚਾਵਾਂਗੇ। ਸੋ ਇੱਦਾਂ ਹੀ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ। ਅੱਜ ਦਾ ਸਮਾਂ ਆਪਾਂ ਨੂੰ ਪਤਾ ਹੀ ਹੈ ਜੀ ਵੀ ਕਿਵੇਂ ਦਾ ਚੱਲਦਾ ਏ, ਇੱਕ ਦੂਸਰੇ ਦੀਆਂ ਲੱਤਾਂ ਖਿੱਚਣ ਵਾਲੇ ਨੇ। ਸੋ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਤੱਕ ਸਹੀ ਲੋੜ ਆ ਜਿਹੜੀ ਉਹ ਪਹੁੰਚਦੀ ਹੋਵੇ।
ਸੋ ਇਹ ਸਨ ਕ੍ਰਿਸ਼ਨ ਲਾਲ ਜੀ। ਮੈਂ ਸਤਿਕਾਰਯੋਗ ਭਾਬੀ ਜੀ ਨਾਲ ਨੇ, ਇਹਨਾਂ ਵੱਲੋਂ ਬੜਾ ਯੋਗਦਾਨ ਦਿੱਤਾ ਗਿਆ ਹੈ ਔਰ ਇਹਨਾਂ ਦੇ ਹੀ ਘਰ ਦੇ ਵਿੱਚ ਇਹ ਪਰਿਵਾਰ ਰਹਿੰਦਾ ਕਾਫੀ 3-4 ਮਹੀਨਿਆਂ ਦੇ ਵਿੱਚੋਂ। ਇਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਸੀ ਕਿ ਇਹ ਲੋੜਵੰਦ ਪਰਿਵਾਰ ਹੈ ਵੀ ਇਹਦਾ ਮਕਾਨ ਸ਼ੁਰੂ ਕਰਨਾ, ਪਰ ਸਮਾਂ ਹੁੰਦੇ ਨਾ ਹੁੰਦੇ ਵੀ ਅੱਜ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ। ਭਾਬੀ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹੇ ਹਾਲਾਤ ਸੀ ਮਕਾਨ ਦੇ?
ਵਾਹਿ ਖਾਲਸਾ, ਵਾਹਿ ਫਤਿਹ। ਇਹ ਤੱਕ ਮੀਂਹ ਪਏ ਨੇ ਬਹੁਤ, ਉਹਦੇ ਕਰਕੇ ਸਾਰਾ ਥਾਂ ਚੋਂਦਾ ਸੀਗਾ। ਇੱਕ ਦਿਨ ਤਾਂ ਐਸਾ ਆ ਗਿਆ ਵੀ ਇੱਕ ਦਿਨ ਤਿੰਨੇ ਜਾਣੇ ਮੈਂਬਰ ਸੀ ਘਰ 'ਚ, ਬੇਟਾ, ਆਪ ਦੋਨੇ ਮੀਆਂ ਬੀਬੀ ਇੱਕ ਬੈੱਡ ਉੱਤੇ ਬੈਠੇ ਸੀਗੇ, ਮੰਜੇ ਤੇ ਸਾਰਾ ਚੋ ਰਿਹਾ ਸੀਗਾ। ਤੇ ਅਸੀਂ ਆ ਕੇ ਦੇਖਿਆ ਬਹੁਤ ਔਖੇ, ਸਾਨੂੰ ਫੋਨ ਕਰਿਆ, ਕਹਿੰਦੀ ਆਂਟੀ ਵੀ ਸਾਡੇ ਵੀ ਚੋਂਦਾ ਵੀ ਅਸੀਂ ਬਹੁਤ ਔਖੇ ਆ। ਮੈਂ ਇਹਨਾਂ ਨੂੰ ਆ ਕੇ ਲੈ ਕੇ ਗਏ ਅਸੀਂ। ਉਸ ਦਿਨ ਤੋਂ ਬਾਅਦ ਫਿਰ ਮਤਲਬ ਐ ਹੋ ਗਿਆ ਸਾਰਾ ਹੀ ਚੋਣ ਲੱਗ ਗਿਆ, ਬਿਲਕੁਲ ਹੀ ਕੋਈ ਨਜ਼ਰ ਨਹੀਂ। ਫਿਰ ਸਾਡੇ ਘਰ ਅਸੀਂ ਲੈ ਕੇ ਦੋਹਾਂ ਜਾਣਿਆਂ ਨੂੰ ਤੇ ਲੈ ਕੇ ਹੁਣ 3 ਮਹੀਨੇ ਤੋਂ ਸਾਡੇ ਘਰ ਰਹੇ ਨੇ ਜੀ। ਇਹ ਬਹੁਤ ਗਰੀਬ ਪਰਿਵਾਰ ਆ ਜੀ। ਇਹਨਾਂ ਦਾ ਜਿਹੜਾ ਮਤਲਬ ਉਹ ਘਰ ਵਾਲਾ ਜੀ ਉਹ ਲੇਬਰ ਕਰਦਾ ਜੀ, ਬੇਟਾ ਹਾਲੇ ਪੜ੍ਹਦਾ ਜੀ, ਤੇ ਆਪ ਉਹ ਵੀ ਵਿਚਾਰੀ ਮਤਲਬ ਮਜ਼ਦੂਰੀ ਉਹ ਕਰਦੀ ਹੈ ਜੀ, ਤੇ ਕੋਈ ਹੈ ਨਹੀਂ ਸਾਧਨ ਹੈ ਜੀ ਕੋਈ ਉਹਦੇ ਕਰਨ ਵਾਲਾ। ਇਸ ਲਈ ਕਹਿੰਦੇ ਆ ਵੀ ਸੰਗਤ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿੰਨੀ ਹੋ ਸਕੇ। ਕੁਛ ਇਹ ਮਤਲਬ ਕਰਨਗੇ ਜਿਹੜੇ ਆਪਣੇ ਸੰਸਥਾ ਵਾਲੇ ਬਹੁਤ ਸਤਿਕਾਰਯੋਗ ਨੇ ਸਾਡੇ, ਜਿਹੜੇ ਵਿਚਾਰੇ ਅਸੀਂ ਫੋਨ ਕਰੇ ਵੇਖਣ, ਜਿਹੜੇ ਦੇਖਣਾ, ਕਿਸੇ ਨੇ ਸਰਪੰਚ ਨੇ ਸੁਣੀ, ਕਿਸੇ ਪੰਚ ਨੇ ਸੁਣੀ ਵੀ ਸਾਡੀ, ਕਿਸੇ ਨੇ ਸੁਣੀ। 2-3 ਵਾਰ ਮੈਂ ਵੀ ਫੋਨ ਕਰਿਆ ਸਰਪੰਚ ਨੂੰ ਵੀ ਇੱਕਣ ਇੱਕਣ ਗੱਲ ਨਹੀਂ, ਉਹਨਾਂ ਨੇ ਕੁਛ ਨਹੀਂ ਸੁਣਿਆ ਜੀ ਸਾਡਾ। ਇਹਨਾਂ ਨੇ ਕਿਹਾ, ਕਹਿੰਦੇ ਡਾਟਾ ਲੱਗਿਆ, ਤੁਹਾਨੂੰ ਕੁਛ ਨਹੀਂ ਬਣਨਾ ਤੁਹਾਡਾ, ਤੁਸੀਂ ਆਪ ਜਿਵੇਂ ਮਰਜ਼ੀ ਕਰੋ। ਇਸ ਲਈ ਬਹੁਤ ਧੰਨਵਾਦ ਕਰਦੇ ਹਾਂ।
ਰਾਜਨੀਤੀ ਤੌਰ ਤੇ ਅਸੀਂ ਇਸ ਚੀਜ਼ ਤੋਂ ਪਰੇ ਰਹਿੰਦੇ ਆ, ਕਿਉਂਕਿ ਜਿਹੜੀ ਸੇਵਾ ਬੜੀ ਨਿਸ਼ਕਾਮ ਹੋ ਕੇ ਸੇਵਾ ਕਰਨੀ ਪੈਂਦੀ ਹੈ ਲੌਂਗ ਟਾਈਮ ਵਾਸਤੇ। ਸਾਡੇ ਨਾਲ ਭਾਈ ਸਾਹਿਬ ਨੇ, ਭਾਈ ਸਾਹਿਬ ਇਹ ਅਵਤਾਰ ਸਿੰਘ ਜੀ ਨੇ, ਕੀ ਕਹਿਣਾ ਚਾਹੁੰਦੇ ਹੋ?
ਅਵਤਾਰ ਸਿੰਘ।
ਅੱਜ ਤੁਹਾਡੇ ਮਕਾਨ ਦੀ ਸ਼ੁਰੂਆਤ ਹੋਈ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਕਿੰਨਾ ਕੁ ਮਨ ਵਿੱਚ?
ਬਹੁਤ ਖੁਸ਼ੀ ਸਾਨੂੰ ਇਹ, ਅਸੀਂ ਬਹੁਤ ਔਖੇ ਸੀਗੇ ਜਦੋਂ ਮੀਂਹ ਪੈਣ ਲੱਗਿਆ। 2-3 ਮਹੀਨੇ ਹੋ ਗਏ ਅਸੀਂ ਸਾਡੇ ਗੁਆਂਢੀ ਨੇ ਇਹਨਾਂ ਦੇ ਘਰੇ ਰਹਿ ਰਹੇ ਹਾਂ। ਸੰਸਥਾ ਸਾਡੇ ਵੱਲੋਂ ਬਹੁਤ ਧੰਨਵਾਦ, ਸਾਡੇ ਲਈ ਸੇਵਾ ਲਈ ਪਹੁੰਚੇ ਨੇ। ਵਾਹਿਗੁਰੂ ਜੀ ਖਾਲਸਾ, ਸਤਿ ਸ੍ਰੀ ਅਕਾਲ। ਵੀਰ ਜੀ ਦਾ ਵੀ ਬਹੁਤ ਧੰਨਵਾਦ ਆ, ਸਲੌਦੀ ਤੋਂ, ਸਾਡੇ ਪਿੰਡ ਤੋਂ, ਜਿਨ੍ਹਾਂ ਨੇ ਸਾਡੀ ਸੁਣੀ, ਸਾਡੇ ਕਹੇ ਤੇ ਆਂਟੀ ਜੀ ਦੇ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਆਓ ਤੁਹਾਨੂੰ ਉੱਪਰਲੇ ਹਾਲਾਤ ਦਿਖਾਣਾ ਮੈਂ। ਚਾਚਾ ਜੀ, ਅੱਜ ਸੇਵਾ ਅਰਦਾਸ ਬੇਨਤੀ ਕਰਕੇ ਸ਼ੁਰੂ ਕੀਤੀ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਉਹ ਘਰ ਦੇ ਹਾਲਾਤ ਦਿਖਾ ਦਿੰਦੇ ਆ ਤੁਹਾਨੂੰ। ਉੱਪਰੋਂ ਮਿੱਟੀ ਪਈ ਹੋਈ ਹੈ ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਤੋੜ ਭੰਨ ਕੀਤੀ ਜਾ ਰਹੀ ਹੈ। ਇਹ ਹਾਲਾਤ ਬੜੇ ਖਸਤਾ ਹਾਲਤ ਨੇ ਵੀ ਮਕਾਨ ਬਣਾਉਣ ਦੀ ਬਹੁਤ ਜ਼ਰੂਰਤ ਸੀ, ਪਰ ਕਿਸੇ ਨੇ ਆ ਕੇ ਕਹਿੰਦੇ ਵੀ ਬਾਂਹ ਨਹੀਂ ਫੜੀ। ਚਲੋ ਸਤਿਗੁਰੂ ਨੇ ਕਿਰਪਾ ਕੀਤੀ ਹੈ, ਬਾਂਹ ਗੁਰੂ ਪ੍ਰਮਾਤਮਾ ਜਦੋਂ ਆਪ ਫੜਦਾ ਹੈ ਤਾਂ ਸਾਰੇ ਕਾਰਜ ਰਾਸ ਜਾਂਦੇ ਨੇ। ਸਤਿਗੁਰੂ ਦੀ ਬਾਣੀ ਦਾ ਉਪਦੇਸ਼ ਹੈ, ਸੰਤਾ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ RAM। ਸੋ ਇਹ ਸੇਵਾ ਅੱਜ ਆਰੰਭ ਹੋ ਚੁੱਕੀ ਹੈ। ਸੋ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਾਂਗੇ ਕਿ ਇਸ ਮਹਾਨ ਸੇਵਾ ਵਿੱਚ ਜਿੱਥੇ ਅਸੀਂ ਵੱਡੇ ਵੱਡੇ ਲੰਗਰ ਲਾਉਂਦੇ ਹਾਂ ਧਾਰਮਿਕ ਸਥਾਨਾਂ ਦੇ ਉੱਪਰ, ਸੋ ਇਹਦੇ ਨਾਲ ਹੀ ਸਾਨੂੰ ਬਹੁਤ ਕੁਝ ਕਰਨ ਦੀ ਲੋੜ ਹੈ, ਕਿਉਂਕਿ ਜਿਹੜੇ ਗਰੀਬ ਪਰਿਵਾਰ ਨੇ, ਜਦੋਂ ਘਰਾਂ ਦੀਆਂ ਛੱਤਾਂ ਡਿੱਗ ਜਾਂਦੀਆਂ ਨੇ, ਕਈ ਜਾਨੀ ਮਾਲੀ ਨੁਕਸਾਨ ਵੀ ਹੋ ਜਾਂਦਾ, ਉਹ ਤੋਂ ਬਾਅਦ ਅਸੀਂ ਕੇਵਲ ਅਫਸੋਸ ਪ੍ਰਗਟ ਕਰਨ ਆਉਂਦੇ ਹਾਂ। ਸੋ ਅਸੀਂ ਚਾਹੁੰਦੇ ਵੀ ਕਿਸੇ ਨੂੰ ਅਫਸੋਸ ਪ੍ਰਗਟ ਕਰਨਾ ਨਾ ਜਾਣਾ ਪਵੇ, ਸਾਨੂੰ ਸਹੀ ਜਗ੍ਹਾ ਦੇ ਉੱਪਰ ਇਹ ਦਾਨ ਔਰ ਦਿੱਤਾ ਦਾਨ ਸਹੀ ਲੱਗ ਜਾਵੇ। ਸੋ ਅੱਜ ਇਹ ਬਹੁਤ ਜ਼ਰੂਰੀ ਸੀ ਕਿ ਮਕਾਨ ਦੀ ਆਰੰਭਤਾ ਹੋ ਚੁੱਕੀ ਹੈ। ਸੋ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਬੜੀਆਂ ਭਾਵੁਕ ਤਸਵੀਰਾਂ ਨੇ ਮਕਾਨ ਦੀਆਂ। 3 ਮਹੀਨੇ ਤੋਂ ਪਰਿਵਾਰ ਇਸ ਘਰ ਤੋਂ ਬਾਹਰ ਰਹਿੰਦਾ, ਕਿਸੇ ਦੇ ਘਰ ਦੇ ਵਿੱਚ ਸਮਾਨ ਰੱਖਿਆ ਹੋਇਆ। ਸੋ ਅਸੀਂ ਆਸ ਕਰਦੇ ਹਾਂ ਸੰਗਤ ਤੋਂ ਕਿ ਆਓ ਆਪਾਂ ਵੱਧ ਤੋਂ ਵੱਧ ਚੜ੍ਹ ਕੇ ਇਹੋ ਜਿਹੇ ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲ ਉਹ ਭੈਣ ਜੀ ਮੌਜੂਦ ਨੇ ਜਿਨ੍ਹਾਂ ਦਾ ਅੱਜ ਮਕਾਨ ਦੀ ਆਰੰਭਤਾ ਹੋ ਚੁੱਕੀ ਹੈ, ਮਕਾਨ ਦੀ ਢਹਿ ਢੁਆਈ ਸ਼ੁਰੂ ਕਰ ਦਿੱਤੀ ਹੈ। ਬਹੁਤ ਜਲਦ ਇਸ ਮਕਾਨ ਦੀ ਨੀਂਹ ਵੀ ਰੱਖੀ ਜਾਵੇਗੀ। ਭੈਣ ਜੀ, ਕਿਹੋ ਜਿਹੇ ਹਾਲਾਤਾਂ ਦੇ ਵਿੱਚ ਰਹਿ ਰਹੇ ਸੀ? ਬਾਰਿਸ਼ਾਂ ਬਹੁਤ ਪਈਆਂ ਨੇ, ਮੀਂਹ ਕਾਫੀ ਪਏ ਨੇ, ਮਕਾਨ ਕਹਿੰਦੇ ਕਾਫੀ ਖਸਤਾ ਹਾਲਤ ਵਿੱਚ, ਕਿਵੇਂ ਵਕਤ ਕੱਢਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਂਹ ਪੈਂਦੇ ਸੀਗੇ, ਕਾਫੀ ਕਾਫੀ ਮੀਂਹ ਪੈਂਦੇ ਸੀਗੇ। ਸਾਨੂੰ 3 ਮਹੀਨੇ ਹੋ ਗਏ ਕਿਸੇ ਦੇ ਘਰੇ ਰਹਿੰਦੇ ਸੀਗੇ। ਹੁਣ ਹਰ ਮੈਦਾਨ ਫਤਿਹ ਦੀ ਟੀਮ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਵਾ ਵੀ ਉਹਨਾਂ ਨੇ ਸਾਡੀ ਬਾਂਹ ਫੜੀ ਆ, ਵੀ ਸਾਡੇ ਕਿਸੇ ਭੈਣ ਭਾਈ ਨੇ ਵੀ ਨਹੀਂ ਸੁਣੀ ਹੈਗੀ ਆ ਕੇ, ਪੰਚ ਪੰਚ ਤਾਂ ਇੱਕ ਪਾਸੇ ਰਹੇ। 30-35 ਸਾਲ ਹੋ ਗਏ ਮਕਾਨ ਪਾਏ ਨੂੰ, ਚੋਂਦਾ ਸੀ ਜੀ। ਹਾਂਜੀ।
ਅੱਜ ਖੁਸ਼ੀ ਹੋਈ ਹੈ, ਮਨ ਨੂੰ ਖੁਸ਼ੀ ਮਿਲੀ ਹੈ ਕਿ ਮਕਾਨ ਸ਼ੁਰੂ ਹੋ ਗਿਆ?
ਹਾਂਜੀ, ਮਕਾਨ ਸ਼ੁਰੂ ਹੋ ਗਿਆ। ਬਸ ਅਸੀਂ ਟੀਮ ਵੱਲੋਂ ਸਾਨੂੰ ਬਹੁਤ ਖੁਸ਼ੀ ਹੈ ਵੀ ਇਹਨਾਂ ਨੇ ਬਣਾ ਦੇਣਾ, ਅੱਜ ਸ਼ੁਰੂ ਹੋ ਗਿਆ, ਬਸ ਬਣ ਗਿਆ।
ਸੋ ਭੈਣ ਜੀ ਥੋੜੇ ਭਾਵੁਕ ਹੋਏ ਹੋਏ ਨੇ, ਕਿਉਂਕਿ ਜਿਹਨੂੰ ਪਤਾ ਹੁੰਦਾ, ਜਿਹੜਾ ਸਮਾਂ ਕੱਢਦਾ ਹੁੰਦਾ ਗਰੀਬੀ ਦੇ ਵਿੱਚ, ਮਜ਼ਦੂਰੀ ਕਰਕੇ ਅੱਜ ਘਰ ਨਹੀਂ ਚੱਲਦੇ, ਮਜ਼ਦੂਰੀਆਂ ਕਰਕੇ ਅੱਜ ਮਕਾਨ ਨਹੀਂ ਬਣਦੇ, ਚੰਗੇ ਚੰਗੇ ਬੰਦਿਆਂ ਦੇ ਘਰ ਹਿੱਲੇ ਪਏ ਨੇ। ਸੋ ਇਸ ਕਰਕੇ ਅਸੀਂ ਅੱਜ ਕੋਸ਼ਿਸ਼ ਕੀਤੀ ਹੈ ਪ੍ਰਮਾਤਮਾ ਦੇ ਅੱਗੇ ਬੇਨਤੀ ਅਰਦਾਸ ਕਿਰਤੀ ਕਰਕੇ ਕਿ ਇਸ ਭੈਣ ਦਾ ਘਰ ਬਣ ਜਾਵੇ, ਔਰ ਜ਼ਰੂਰਤ ਵੀ ਹੈ, ਕਿਉਂਕਿ ਜਿਹੜਾ ਸਹਿਯੋਗ ਹੈ ਨਾ, ਉਹ ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ। ਸਹਿਯੋਗ ਦੇ ਨਾਲ ਹੀ ਅੱਜ ਇਹ ਸੱਤਵਾਂ ਮਕਾਨ ਦੀ ਆਰੰਭਤਾ ਹੋਈ ਹੈ। ਜਿੱਥੇ ਕਿਤੇ ਵੀ ਲੋੜਵੰਦ ਹੋਵੇ, ਉਸ ਦੀ ਜ਼ਰੂਰ ਸੇਵਾ ਕਰਿਆ ਕਰੋ। ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾਨੀ ਸੱਜਣ ਤੱਕ ਮੇਰੀ ਪਹੁੰਚ ਕਰ ਜਾਵੇ, ਕਿਸੇ ਗਰੀਬ ਦਾ ਹੋਰ ਦਾ ਵੀ ਘਰ ਬਣ ਜਾਵੇ। ਸੋ ਮੈਂ ਹਾਂ ਸੁਖਵਿੰਦਰ ਸਿੰਘ ਸਲੌਦੀ, ਤੁਸੀਂ ਵੇਖ ਰਹੇ ਹੋ Punjab Day News channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ